ਅੱਜ ਤਰੀਕ 24 ਮਈ 1896, ਅੱਜ ਉਸ ਬਾਗੀ ਦਾ JANAMDIN ਹੈ। ਅੱਜ ਉਸ ਸੂਰਵੀਰ ਯੋਧੇ ਦਾ JANAMDIN ਹੈ ਜਿਹਨੂੰ ਦੁਨੀਆ ਕਿਆ ਕਹਿੰਦੀ ਹੈ, ਤੂਫਾਨਾਂ ਦਾ ਸ਼ਾਹਸਵਾਰ। ਅੱਜ JANAMDIN ਹੈ ਕਰਤਾਰ ਸਿੰਘ ਸਰਾਭਾ ਦਾ, ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦਾ ਜਨਮ 24 ਮਈ 1896 ਨੂੰ ਸਰਦਾਰ ਮੰਗਲ ਸਿੰਘ ਦੇ ਘਰ ਸਰਦਾਰ ਬਦਨ ਸਿੰਘ ਦੇ ਕੁਲ ਦੇ ਵਿੱਚ ਹੋਇਆ ਤੇ ਉਹਨਾਂ ਦੀ ਮਾਤਾ ਦਾ ਨਾਮ ਸਾਹਿਬ ਕੌਰ। ਉਹ ਇੱਕ ਇਹੋ ਜਿਹਾ ਯੋਧਾ ਸੀ ਜਿਸ ਨੂੰ ਕਿ ਸੋਹਣ ਸਿੰਘ ਭਕਨਾ ਵਰਗੇ ਇੱਕ ਮਹਾਨ ਜਿਹੜੇ ਬੰਦੇ ਆ, ਉਹ ਮੇਰਾ ਜਰਨੈਲ ਕਹਿ ਕੇ ਬੁਲਾਉਂਦੇ ਸੀ, ਕਹਿੰਦੇ ਸੀ ਕਿ ਮੇਰਾ ਜਰਨੈਲ ਹੈ। ਉਹ ਇੱਕ 18 ਸਾਲ ਦਾ ਗੱਭਰੂ ਜਿਹਨੇ ਦੁਨੀਆ ਨੂੰ ਇਹ ਜਿਹੜਾ ਦੱਸਿਆ ਹੈ ਕਿ ਆਪਾਂ ਆਜ਼ਾਦੀ ਲੈ ਸਕਦੇ ਹਾਂ। ਗਦਰੀ ਲਹਿਰ ਦੇ ਵਿੱਚ ਇੱਕ ਮੁੱਖ ਭੂਮਿਕਾ ਨਿਭਾਉਣ ਵਾਲਾ ਕਰਤਾਰ ਸਿੰਘ ਸਰਾਭਾ। ਕਰਤਾਰ ਸਿੰਘ ਸਰਾਭਾ ਦੇ ਬਾਰੇ ਅਗਰ ਤੁਸੀਂ ਬਾਈ ਅਜਮੇਰ ਸਿੰਘ ਦੀ ਕਿਤਾਬ ਪੜ੍ਹੋਗੇ ਨਾ, ਤਾਂ ਉਹ ਪੜ੍ਹ ਕੇ ਇੱਕ ਵਾਰ ਰੋਂਗਟੇ ਖੜ੍ਹੇ ਹੁੰਦੇ ਆ ਕਿ ਇੱਕ 18 ਸਾਲ ਦਾ ਗੱਭਰੂ ਕਿਹੋ ਜਿਹਾ ਜੋਸ਼ ਰੱਖਦਾ ਸੀ, ਕਿਹੋ ਜਿਹੀ ਉਹਨੇ ਗਦਰੀ ਲਹਿਰ ਚਲਾਈ, ਕਿਹੋ ਜਿਹਾ ਉਹਨੇ ਲੋਕਾਂ ਦੇ ਵਿੱਚ ਜੋਸ਼ ਭਰਿਆ, ਜਿਹੜੇ ਕਿ ਅੱਜ ਦੇ ਟਾਈਮ ਦੇ ਉੱਤੇ ਲੋਕੀ